ਹੁਣ ਕਰਮਜੀਤ ਸਿੰਘ ਜੀ ਬਿੱਲੂ ਬਰਨਾਲਾ, ਜਿਨ੍ਹਾਂ ਨੇ ਉਸ ਸਮੇਂ ਮਹਿੰਦਰਪਾਲ ਭੱਠਲ ਦੀ ਨਿਰਦੇਸ਼ਨਾ ਹੇਠ ਨਾਟਕ ਵੀ ਕੀਤੇ, ਬਾਈ ਦੇ ਸੰਗੀ ਸਾਥੀ ਰਹੇ, ਉਹ ਆਪਣੇ ਵਿਚਾਰ ਪੇਸ਼ ਕਰਨਗੇ। ਉਸ ਤੋਂ ਬਾਅਦ ਸੁਖਦੇਵ ਸਿੰਘ ਜੀ ਭੋਪਾਲ ਆਪਣੇ ਵਿਚਾਰ ਉਸ ਸਾਂਝੇ ਰੱਖਣਗੇ, ਜੋ ਗੱਲਾਂ ਆਈਆਂ ਉਹਨਾਂ ਬਾਰੇ ਬੋਲਣਗੇ। ਕਰਮਜੀਤ ਸਿੰਘ ਜੀ ਬਿੱਲੂ।
ਕਾਮਰੇਡ ਬਾਈ ਗੁਰਦਿਆਲ ਸਿੰਘ ਸ਼ੇਰਪੁਰੀ ਦੀ ਪੰਜਵੀਂ ਬਰਸੀ 'ਚ ਆਪਾਂ ਸਾਰੇ ਉਹਨਾਂ ਦੇ ਸੱਜਣ ਮਿੱਤਰ, ਦੋਸਤ, ਮਿਲਣ ਵਾਲੇ, ਸਤਿਕਾਰਯੋਗ ਸਾਡੀਆਂ ਭੈਣਾਂ ਸਮੇਤ ਆਪਾਂ ਸਾਰੇ ਇਕੱਠੇ ਹੋਏ ਹਾਂ। ਅਨੇਕਾਂ ਗੱਲਾਂ ਆਗੂਆਂ ਨੇ, ਉਹਨਾਂ ਦੇ ਜ਼ਿੰਦਗੀ ਦੇ ਵਿੱਚ ਨੇੜੇ ਰਹਿਣ ਵਾਲੇ ਸੱਜਣਾਂ ਮਿੱਤਰਾਂ ਨੇ ਕੀਤੀਆਂ ਨੇ। ਮੈਂ ਕਹਿਣਾ ਚਾਹੁੰਦਾ ਕਿ ਕੋਈ ਇਹੋ ਜਿਹਾ ਵਿਸ਼ਲੇਸ਼ਣ, ਕੋਈ ਇਹੋ ਜਿਹਾ ਸ਼ਬਦ ਪ੍ਰਸ਼ੰਸਾ ਵਾਲਾ ਰਹਿ ਨਹੀਂ ਗਿਆ ਹੋਣਾ ਜਿਹੜਾ ਬਾਈ ਗੁਰਦਿਆਲ ਸਿੰਘ ਦੇ ਅੱਜ ਦੇ ਸਮਾਗਮ ਦੇ ਵਿੱਚ ਉਹਨਾਂ ਲਈ ਵਰਤਿਆ ਗਿਆ ਹੋਵੇ। ਸੱਚਮੁੱਚ ਉਹ ਇੰਨੇ ਸ਼ਬਦਾਂ ਲਈ ਹੱਕਦਾਰ ਸੀ, ਸ਼ਾਇਦ ਇਹ ਵੀ ਕਿਤੇ ਹੋਰ ਜ਼ਿਆਦਾ ਜਿਹੜੇ ਸ਼ਬਦ ਸਾਨੂੰ ਨਾ ਆਉਂਦੇ ਹੋਣ, ਸਾਨੂੰ ਨਾ ਆਉਂਦੇ ਹੋਣ। ਮੈਂ ਬੈਠਾ ਸੋਚਦਾ ਸੀ ਕਿ ਮੈਂ ਬੋਲਣ ਨੂੰ ਮੇਰਾ ਜ਼ਰੂਰ ਜੀ ਕਰਦਾ ਸੀ ਕਿ ਬਾਈ ਜੀ ਦੇ ਨਾਲ ਜ਼ਿੰਦਗੀ ਦੇ ਵਿੱਚ ਜਦੋਂ ਸੁਰਤ ਸੰਭਲੀ, ਸਾਲਾਂ ਦਾ ਤਾਂ ਨਹੀਂ ਮੇਰੇ ਯਾਦ, ਜਦੋਂ ਜ਼ਿੰਦਗੀ 'ਚ ਸੁਰਤ ਸੰਭਲੀ ਤਾਂ ਉਹ ਜਵਾਨੀ ਪਹਿਲੇ ਪੈਰ ਧਰਤੇ, ਉਹ ਜ਼ਿੰਦਗੀ 'ਚ ਬਾਈ ਹੋਰਾਂ ਦੀ ਇਹਨਾਂ ਦੀ ਉਂਗਲ ਦਾ ਸੁਭਾਗ ਪ੍ਰਾਪਤ ਹੋਇਆ, ਇਹਨਾਂ ਦੀ ਉਂਗਲ ਫੜ ਕੇ ਤੁਰੇ, ਇਹਨਾਂ ਦੇ ਸੰਪਰਕ 'ਚ ਆਏ, ਇਹਨਾਂ ਨੂੰ ਮਿਲੇ, ਇਹਨਾਂ ਨੇ ਕਾਂਗਰਸ ਤੋਂ ਥਿਉਰੀ ਇਨਕਲਾਬ ਦੀ, ਜਿਹਦੇ ਲਈ ਉਹ ਜੂਝਦੇ ਸੀ, ਲੜਦੇ ਸੀ, ਹਥਿਆਰਬੰਦ ਬਗਾਵਤਾਂ ਉਹ ਗਰੀਲੇ ਲੜ ਰਹੇ ਸੀ। ਉਹਦੇ ਵਿੱਚ ਵੀ ਉਹਨਾਂ ਨੇ ਜਿੰਨਾ ਕੁ ਮੈਂ ਵੀ ਜਾਣਦਾ, ਆਪਾਂ ਸਾਰੇ ਬਰਨਾਲਿਆਂ ਦੇ ਬੈਠੇ ਨੇ, ਡਾਕਟਰ ਮਹਿੰਦਰਪਾਲ ਭੱਠਲ, ਸੋਹਣ ਸੋਹਣੀ, ਬਾਈ ਕਾਕਾ ਸੋਹਣੀ ਸਿੰਘ ਦੇ ਨੇ, ਸਾਰਿਆਂ ਦੇ ਉਹਨਾਂ ਨਾਲ ਇਸ ਤਰ੍ਹਾਂ ਦੇ ਸੰਬੰਧ ਸੀ ਕਿ ਉਹ ਆਪਣੇ ਜਦੋਂ ਜੀਵਨ ਉਹ ਭਗੌੜੇ ਰਹੇ, ਉਸ ਤਰ੍ਹਾਂ ਉਹ ਸਾਰਿਆਂ ਨੂੰ ਮਿਲਦੇ ਰਹੇ ਤੇ ਆਪਾਂ ਤੋਂ ਉਹ ਜਿੰਨਾ ਕੁ ਲੋੜ ਸਮਝਦੇ ਸੀ, ਆਪਾਂ ਤੋਂ ਕੰਮ ਵੀ ਕਰਵਾਉਂਦੇ ਰਹੇ। ਸੱਚਮੁੱਚ ਉਹ ਬੇਹੱਦ ਮਹਾਨ ਇਨਸਾਨ ਸੀ। ਬਿਰਲੇ ਇਹੋ ਜਿਹੇ ਪੁੱਤ ਮਾਵਾਂ ਕਦੇ ਕਦਾਈ ਜਨਮਦੀਆਂ ਨੇ, ਇਹ ਰੋਜ਼ ਪੈਦਾ ਨਹੀਂ ਹੁੰਦੇ। ਬਿਰਲੇ ਆਤਮਾਵਾਂ ਉੱਚੀਆਂ, ਉੱਚੇ ਮਨੁੱਖ ਸੱਚਮੁੱਚ ਉਹ ਬਹੁਤ ਉੱਚਾ ਮਨੁੱਖ ਸੀ ਬਾਈ ਗੁਰਦਿਆਲ ਸਿੰਘ ਸ਼ੇਰਪੁਰੀ। ਸੋ ਆਪਾਂ ਅੱਜ ਸਾਰੇ ਉਹਨਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਹਾਂ। ਬਹੁਤ ਸਾਰੇ ਉਮਰ ਦੇ ਵਿੱਚ ਮੇਰੇ ਨਾਲੋਂ ਵੱਡੇ ਨੇ, ਬਹੁਤ ਸਾਰੇ ਛੋਟੇ ਨੇ, ਮੇਰੀਆਂ ਭੈਣਾਂ ਨੇ। ਸੋ ਬਹੁਤ ਚੰਗਾ ਲੱਗਿਆ। ਜ਼ਰੂਰ ਅਜਿਹੇ ਮਨੁੱਖਾਂ ਨੂੰ ਯਾਦ ਕੀਤਾ ਜਾਣਾ ਚਾਹੀਦਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ, ਮਾਸਟਰ ਜੀ ਬੋਲ ਰਹੇ ਸੀ ਸ਼ੇਰਪੁਰ ਵਾਲੇ, ਕਿ ਪੂਰਨ ਆਪਦਾ ਜੀਵਨ ਗੁਰੂਆਂ ਦੀ ਫਿਲਾਸਫੀ ਮੁਤਾਬਕ ਢਾਲਿਆ, ਦੂਜਿਆਂ ਲਈ ਜਿਉਏ ਉਹ। ਬਾਈ ਸੋਹਣ ਸੋ ਆਪਣੀ ਜ਼ਿੰਦਗੀ ਦਾ ਬਾਈ ਗੁਰਦਿਆਲ ਇੱਕ ਵੀ ਦਿਨ ਵੀ ਉਹੋ ਜਿਹਾ ਨਹੀਂ ਜਿਉਂਦਾ ਵੇਖਿਆ ਜਿਹੜਾ ਉਹਨੇ ਆਪਦੇ ਲਈ ਜਿਉਇਆ ਹੋਵੇ, ਆਪਦੇ ਪਰਿਵਾਰ ਲਈ ਜਿਉਇਆ ਹੋਵੇ। ਜਦੋਂ ਤੋਂ ਵੀ ਸੁਰਤ ਸੰਭਰੀ ਉਹਨਾਂ ਨੂੰ ਵੇਖਿਆ, ਉਹ ਦੂਜਿਆਂ ਲਈ ਜਿਉਂਦੇ ਨਜ਼ਰ ਆਏ। ਤੇ ਉਸੇ ਰਾਹ ਤੇ ਚੱਲਦੇ ਚੱਲਦੇ ਬੜੀਆਂ ਗੱਲਾਂ ਯਾਦ ਆਉਂਦੀਆਂ ਨੇ ਉਹਨਾਂ ਦੀਆਂ। ਜੀ ਕਰਦਾ ਹੁੰਦਾ ਜਦੋਂ ਕੋਈ ਵਿਛੜ ਜਾਂਦਾ ਕਿ ਉਹਦੇ ਜਾਣ ਤੋਂ ਬਾਅਦ ਉਹਦੀਆਂ ਯਾਦਾਂ ਨੂੰ ਤਾਜ਼ਾ ਕਰੀਏ, ਗੱਲਾਂ ਕਰੀਏ ਉਹਦੀਆਂ ਵੀ ਉਹ ਐਂ ਕਰਦਾ ਹੁੰਦਾ ਸੀ, ਇੱਕ ਵਾਰੀ ਐਂ ਹੋਇਆ, ਇੱਕ ਵਾਰੀ ਐਂ ਹੋਇਆ। ਉਹ ਕਹਾਣੀਆਂ ਉਹ ਚੰਗੀਆਂ ਲੱਗਦੀਆਂ ਨੇ, ਉਹ ਹਿਰਦੇ ਨੂੰ ਟੁੰਬਦੀਆਂ ਨੇ। ਸੋ ਉਹ ਗੱਲਾਂ ਯਾਦ ਆਉਂਦੀਆਂ। ਬਾਈ ਅਮਰ ਸਿੰਘ ਬੀਏ ਸ਼੍ਰੋਮਣੀ ਕਮੇਟੀ ਮੈਂਬਰ ਭਦੌੜ ਵਾਲੇ, ਉਹ ਬੈਠੇ ਨੇ। ਮੈਂ ਲੰਮਾ ਸਮਾਂ ਇਹਨਾਂ ਬਾਈ ਗੁਰਜੀਤ ਰੈਸਾ ਵਾਲੇ ਬਾਹਰੋਂ ਕੈਨੇਡਾ ਚੋਂ ਆਏ ਹੋਏ ਨੇ, ਉਹ ਸਾਰੇ ਉਹਨਾਂ ਦੇ ਸੱਜਣ ਮਿੱਤਰ, ਉਹਨਾਂ ਦੇ ਭਰਾਵਾਂ ਵਰਗੇ, ਪੁੱਤਾਂ ਵਰਗੇ, ਉਹ ਸਾਰੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇਕੱਠੇ ਹੋ ਰਹੇ ਹਾਂ। 20-22 ਸਾਲ ਉਹ ਮਨੁੱਖ ਇਸੇ ਆਪਦੇ ਪਿੰਡਾਂ ਦੇ ਵਿੱਚ ਹੀ ਪੜ੍ਹਾਉਂਦਾ ਰਿਹਾ, ਸਾਈਕਲ ਤੇ ਰਿਹਾ। 5-7 ਰੁਪਏ ਖਰਚ ਕਰਵਾਉਣੇ ਬੰਦੇ ਤੋਂ, ਕਦੇ ਟਾਇਰ ਪਵਾ ਲੈਣਾ, ਕਦੇ ਟਿਊਬ ਖਰਾਬ ਹੋ ਜਾਣੀ, ਬਸ ਇੰਨੇ ਹੀ। ਬੇਹੱਦ ਸੱਚਮੁੱਚ ਮਹਾਨ ਮਨੁੱਖ ਸੀ ਬਾਈ ਗੁਰਦਿਆਲ। ਆਪਾਂ ਸਾਰੇ ਇਕੱਠੇ ਹੋਏ ਆ, ਬਹੁਤ ਬਹੁਤ ਧੰਨਵਾਦ। ਬੜਾ ਚੰਗਾ ਉਪਰਾਲਾ ਕਰਿਆ ਜਿਹੜੀ ਵੀ ਕਮੇਟੀ ਨੇ, ਇਹ ਮੌਕਾ ਪੈਦਾ ਕਰਿਆ ਕਿ ਆਪਾਂ ਇਕੱਠੇ ਹੋ ਕੇ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰ ਸਕੀਏ, ਉਹਨਾਂ ਨੂੰ ਯਾਦ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਮਜੀਤ ਸਿੰਘ ਜੀ ਬਿੱਲੂ ਬਰਨਾਲਾ। ਇੱਕ ਸੂਚਨਾ, ਸ਼ਹੀਦ ਸਾਥੀ ਗੁਲਜ਼ਾਰਾ ਸਿੰਘ ਭੱਠਲ ਯਾਦਗਾਰ ਕਮੇਟੀ ਦੀ ਇੱਕ ਜ਼ਰੂਰੀ ਮੀਟਿੰਗ 2 ਮਾਰਚ 2025 ਨੂੰ ਠੀਕ 10 ਵਜੇ ਗੁਰਦੁਆਰਾ ਸਾਹਿਬ ਭੱਠਲਾਂ ਵਿਖੇ ਰੱਖੀ ਗਈ ਹੈ। ਸੰਬੰਧਿਤ ਨੋਟ ਕਰਨ। ਅਜੈਬ ਸਿੰਘ ਜੀ ਦੋਲੜਾ ਇੱਕ ਸੂਚਨਾ ਦੇਣਗੇ।
ਇੱਕ ਤੇ ਜਿਹੜਾ ਸਾਰਾ ਪ੍ਰੋਗਰਾਮ ਆਪਣਾ ਅਸੀਂ ਅੱਜ ਰਾਤ ਤੱਕ ਅਪਲੋਡ ਕਰ ਦਿਆਂਗੇ। ਜਿਹੜੇ ਵੀ ਸਪੀਕਰ ਹੈਗੇ ਆ, ਜੋ ਆਪਣੇ ਅੱਗੇ ਕਿਸੇ ਨੂੰ ਫਾਰਵਰਡ ਕਰਨਾ ਚਾਹੁੰਦੇ ਨੇ ਆਪਣੀ ਸਪੀਚ, ਉਹ ਕਰ ਸਕਦੇ ਹੈਗੇ। ਸਲਿੱਪਾਂ ਅਸੀਂ ਦੇ ਰਹੇ ਹਾਂ ਸਾਰਿਆਂ ਨੂੰ। VOICE OF EAST PUNJAB, ਇਹ ਚੈਨਲ ਦਾ ਨਾਂ YouTube ਦੇ ਉੱਤੇ ਹੈ ਤੇ ਇਹ ਤੁਸੀਂ ਉਹਦੇ ਤੇ YouTube ਖੋਲ੍ਹਣੀ ਹੈ, VOICE OF EAST PUNJAB ਭਰ ਦੇਣਾ ਹੈ ਇਹਦੇ ਤੋਂ ਨਕਲ ਕਰਕੇ ਉਵੇਂ ਹੀ, ਤੇ ਤੁਹਾਡੀ ਆਪਣੀ ਸਪੀਚ ਜਾਂ ਜਿਹੜੇ ਵੀ ਦੋਸਤ ਮਿੱਤਰ ਨੂੰ ਦੇਣਾ ਚਾਹੁੰਦੇ। Thank you so much.
ਸਾਡੇ ਚ ਮੇਘਰਾਜ ਜੀ ਜੋਸ਼ੀ, ਅਜੀਤ ਅਖਬਾਰ ਦੇ ਪੱਤਰਕਾਰ, ਅਜੀਤ ਸਿੰਘ ਜੀ ਔਲਖ, ਅਜੈਬ ਸਿੰਘ ਦੋਦੜਾ ਜੀ ਦੇ ਭਾਣਜਾ ਜੀ ਪਟਿਆਲਾ ਤੋਂ, ਉਹ ਵੀ ਇਹਨਾਂ ਨੇ ਮੈਨੂੰ ਲੱਗਦਾ ਵੀ ਆਪਦੇ ਨਾਲ ਸਾਥੀ ਇਹ ਜੋੜ ਲਏ ਨੇ। ਦਰਸ਼ਨ ਸਿੰਘ ਜੀ ਕੁਠਾਲਾ। ਹੁਣ ਮੈਂ ਬੇਨਤੀ ਕਰੂੰ ਸੁਖਦੇਵ ਸਿੰਘ ਜੀ ਭੋਪਾਲ, ਉਹ ਆਉਣ ਬੋਲਣ।
ਦੋਸਤੋ, ਗੱਲਾਂ ਬਾਤਾਂ ਤਾਂ ਬਹੁਤ ਹੋ ਗਈਆਂ, ਪਰ ਕੁਝ ਇੱਕ ਮਸਲੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਇੱਕ ਤਾਂ ਮਾਝੀ ਸਾਹਿਬ ਨੇ ਸਵਾਲ ਅਰੇਂਜ ਕੀਤਾ ਸੀ ਕਿ ਸਾਨੂੰ ਜੋ ਧਰਤੀ ਦੇ ਉੱਤੇ ਬਰੂਦ ਦਾ ਭੰਡਾਰ ਆ, ਜਿਹੜਾ ਇਸ ਧਰਤੀ ਨੂੰ 6 ਵਾਰ ਤਬਾਹ ਕਰ ਸਕਦਾ, ਯਾਨੀ ਇਸ ਧਰਤੀ ਦੇ 6 ਵਾਰ, ਜਾਂ ਇਹ ਕਹਿ ਲਈਏ ਜੇ ਅਜਿਹੀਆਂ 6 ਧਰਤੀਆਂ ਨੂੰ ਬਰਬਾਦ ਕਰ ਸਕਦਾ, ਉਹਦੇ ਬਾਰੇ ਵੀ ਗੱਲ ਕਰਨੀ ਚਾਹੀਦੀ ਹੈ। ਉਹਦੇ ਸੰਬੰਧ 'ਚ ਬਿਲਕੁਲ ਸਹੀ ਗੱਲ ਆ, ਵਿਸ਼ਵ ਸ਼ਾਂਤੀ ਦਾ ਏਜੰਡਾ, ਕੁਦਰਤ ਮਾਨਵ ਕੇਂਦਰਿਤ ਲੋਕ ਲਹਿਰ ਦਾ ਏਜੰਡਾ, ਕਿਉਂਕਿ ਅੱਜ ਉਹ ਗੱਲ ਏਜੰਡੇ ਦੇ ਵਿੱਚ ਸ਼ਾਮਲ ਨਹੀਂ ਸੀ, ਜਿਹਦੇ ਕਰਕੇ ਉਹ ਗੱਲ ਹੋ ਨਹੀਂ ਸਕੀ ਸਾਡੇ ਵੱਲੋਂ। ਪਰ ਅਸੀਂ ਹਥਿਆਰਾਂ ਦੇ ਜਾਂ ਬਰੂਦ ਦੇ ਇਸ ਭੰਡਾਰ ਦੇ ਬਿਲਕੁਲ ਖਿਲਾਫ ਹਾਂ, ਔਰ ਅਸੀਂ ਇਸ ਗੱਲ ਦੇ ਵੀ ਖਿਲਾਫ ਹਾਂ ਕਿ UNO ਦੇ ਵਿੱਚ ਸਿਕਿਉਰਿਟੀ ਕੌਂਸਲ ਆ ਜਿਹੜੀ, ਉਹਨੂੰ ਜਿਹੜੀ ਵੀਟੋ ਪਾਵਰ ਦਿੱਤੀ ਹੋਈ ਹੈ, ਉਹ ਖਤਮ ਹੋਣੀ ਚਾਹੀਦੀ ਹੈ ਤਾਂ ਜਾ ਕੇ। ਔਰ ਦੂਸਰਾ, ਜਿੰਨੇ ਵੀ ਪਰਮਾਣੂ, ਜੈਵਿਕ ਜਾਂ ਕੈਮੀਕਲ ਵੈਪਨ ਨੇ, ਜਿੰਨੇ ਵੀ ਹਥਿਆਰ ਨੇ, ਇਹਨਾਂ ਨੂੰ ਹਾਲ ਦੀ ਘੜੀ UNO ਦੀ ਸੁਰੱਖਿਆ ਕੌਂਸਲ ਦੇ, ਜੇ ਜਨਰਲ ਕੌਂਸਲ ਦੇ ਹਵਾਲੇ ਕਰਨਾ ਚਾਹੀਦਾ। ਇਸ ਗੱਲ ਨੂੰ ਲੈ ਕੇ ਅਸੀਂ ਆਪਣੀ ਗੱਲ ਆ ਜਿਹੜੀ ਉਹ ਲਗਾਤਾਰ ਲੋਕਾਂ ਦੇ ਵਿੱਚ ਰੱਖਦੇ ਹਾਂ। ਇੱਕ ਸਵਾਲ ਇਹ ਆਇਆ ਕਿ ਸੀਤਲ ਜੀ ਨੂੰ ਸੰਭਾਲਣ ਦੇ ਬਾਰੇ 'ਚ, ਕਿ ਸੀਤਲ ਜੀ ਨੂੰ ਸੰਭਾਲਣਾ ਚਾਹੀਦਾ। ਉਹ ਕਈਆਂ ਨੂੰ ਐਂ ਲੱਗਦਾ ਵੀ ਆਰਟੀਕਲਾਂ ਦੇ ਰੂਪ ਦੇ ਵਿੱਚ, ਕਈਆਂ ਨੂੰ ਲੱਗਦਾ ਬੁੱਕ ਦੇ ਰੂਪ ਦੇ ਵਿੱਚ। ਮੈਨੂੰ ਇਹ ਲੱਗਦਾ ਵੀ ਜੇ ਅਸੀਂ ਸੀਤਲ ਨੂੰ ਸੰਭਾਲਣਾ ਚਾਹੁੰਦੇ ਆ ਤਾਂ ਉਹਨਾਂ ਦੇ ਜਿਹੜੇ ਸਾਨੂੰ ਕਾਰਜ ਕੱਢ ਕੇ ਦਿੱਤੇ, ਉਹਨਾਂ ਤੇ ਕੰਮ ਕਰਨ ਦੀ ਲੋੜ ਆ।
ਵਾਤਾਵਰਨ ਦੇ ਉੱਤੇ, ਮਨੁੱਖੀ ਗੈਰ ਬਰਾਬਰੀ ਦੇ ਉੱਤੇ, ਜਿੰਨਾ ਵੀ ਸਵਾਲਾਂ ਦੇ ਉੱਪਰ ਜਾਂ ਵਿਸ਼ਵ ਸ਼ਾਂਤੀ ਦੇ ਬਾਰੇ 'ਚ ਜਿੰਨਾ ਵੀ ਉਹਨਾਂ ਨੇ ਸਾਨੂੰ ਕੁਛ ਕੱਢ ਕੇ ਦਿੱਤਾ, ਅੱਜ ਸਾਡੀ ਜ਼ਰੂਰਤ ਇਹ ਹੈ ਕਿ ਟਾਈਮ ਸਾਡੇ ਕੋਲ ਜ਼ਿਆਦਾ ਨਹੀਂ ਹੈਗਾ। ਟਾਈਮ ਸਾਡੇ ਕੋਲ ਇਸ ਕਰਕੇ ਜ਼ਿਆਦਾ ਨਹੀਂ, ਤੁਸੀਂ ਮੇਰੀ ਪਰਸਨਲ ਜਿਹੜੀ ਅਬਜ਼ਰਵੇਸ਼ਨ ਆ ਉਹ ਇਹ ਆ ਕਿ 2035 ਤੱਕ ਸਾਰਾ ਕਬਾੜਾ ਸਾਡੇ ਸਾਹਮਣੇ ਹੋ ਜਾਣਾ। ਪਤਾ ਨਹੀਂ ਮੈਂ ਤਾਂ ਦੇਖਣਾ ਜਾਂ ਨਹੀਂ ਦੇਖਣਾ, ਜਿਹੜਾ ਵੀ ਸਾਡੇ ਚੋਂ 2035 ਤੱਕ ਜਿਊਗਾ, ਉਹਨੇ ਵਾਤਾਵਰਨ ਦਾ ਸਾਰੇ ਦਾ ਸਾਰਾ ਸੰਕਟ ਦੇਖ ਜਾਣਾ ਇੱਥੇ। ਔਰ 2030 ਤੱਕ ਦੁਨੀਆ ਦੇ ਵਿੱਚ ਭੁੱਖਮਰੀ ਦਾ ਸਵਾਲ ਆ ਜਾਣਾ ਸਾਹਮਣੇ, ਫੂਡ ਸਿਕਿਉਰਿਟੀ ਦਾ ਸਵਾਲ 2030 ਤੱਕ ਆ ਜਾਏਗਾ। ਇਸ ਕਰਕੇ ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਜਲਦੀ ਤੋਂ ਜਲਦੀ, ਅਗਰ ਸਾਡੇ ਕੋਲੇ ਬਹੁਤ ਥੋੜਾ ਸਮਾਂ, ਤਾਂ ਇਹਦੇ ਤੇ ਜਿੰਨਾ ਜਲਦੀ ਅਸੀਂ ਕੰਮ ਕਰ ਸਕੀਏ ਤਾਂ ਉਹ ਕਰੀਏ। ਉਹ ਕੰਮ ਸਿਰਫ ਦਰਖਤ ਲਾਉਣ ਨਾਲ ਨਹੀਂ ਹੋਣਾ। ਜਿਵੇਂ ਕਈ ਸਾਥੀ ਕਹਿੰਦੇ ਨੇ ਵੀ ਜੇ ਬਸ ਜੀ ਪ੍ਰੈਕਟੀਕਲ ਕੰਮ ਕਰੋ। ਪ੍ਰੈਕਟੀਕਲ ਕੰਮ ਕੀ ਆ? ਮੋਟਰ ਤੇ ਪੰਜ ਪੰਜ ਬੂਟੇ ਲਾ ਦਿਓ, ਇਹ ਪ੍ਰੈਕਟੀਕਲ ਕੰਮ ਨਹੀਂ ਹੈਗਾ। ਪ੍ਰੈਕਟੀਕਲ ਕੰਮ ਇਹ ਆ ਕਿ ਜਿਹੜਾ ਦੁਨੀਆ ਦੇ ਵਿੱਚ ਜੰਗਲ ਦੀ ਕਟਾਈ ਹੋ ਰਹੀ ਆ, 1,92,000 ਵਰਗ ਕਿਲੋਮੀਟਰ ਇੱਕ ਸਾਲ ਚ ਦੁਨੀਆ ਤੋਂ ਜੰਗਲ ਕੱਟਿਆ ਜਾ ਰਿਹਾ। ਇਸੇ ਕਰਕੇ ਤਾਂ ਜਿੰਨਾ CO2 ਪੈਦਾ ਹੋ ਰਹੀ ਆ, ਉਹਨੂੰ ਸੋਕਣ ਵਾਲੀ ਚੀਜ਼ ਆ ਜਿਹੜੀ, ਉਹ ਘਟ ਗਈ। ਇਹੀ ਤਾਂ ਸੰਕਟ ਆ। ਇਸ ਕਰਕੇ ਇਸ ਸੰਕਟ ਤੇ ਧਿਆਨ ਦੇਣ ਦੀ ਲੋੜ ਆ। ਅਗਲਾ ਪੁਆਇੰਟ ਇਹ ਆ ਵੀ ਜਿਹੜੀ ਖੇਤੀਬਾੜੀ ਆ, ਇਸ ਸੰਕਟ ਦੇ ਵਿੱਚ ਜੇ ਅਸੀਂ ਇਹਨੂੰ ਕੁਦਰਤੀ ਤਰੀਕੇ ਨਾਲ ਕਰਨ ਲੱਗ ਜਾਈਏ ਤਾਂ ਇਹ ਬੜਾ ਵੱਡਾ ਇੱਕ ਅਸਰ ਪਾ ਸਕਦੀ ਆ। ਖੇਤੀਬਾੜੀ ਅੱਜ ਦੁਨੀਆ ਦਾ ਸਭ ਤੋਂ ਬੜਾ ਖੇਤਰ ਆ, ਜਿਹਦੇ 'ਚ ਦੁਨੀਆ 'ਚ ਸਭ ਤੋਂ ਵੱਧ ਲੋਕ ਕੰਮ ਕਰਦੇ ਨੇ। 100 ਕਰੋੜ ਤੋਂ ਜ਼ਿਆਦਾ ਲੋਕ ਇਕੱਲੇ ਖੇਤੀ 'ਚ ਕੰਮ ਕਰਦੇ ਨੇ, 800 ਕਰੋੜ ਚੋਂ। ਦੁਨੀਆ 'ਚ ਕੋਈ ਐਸਾ ਖੇਤਰ ਨਹੀਂ ਹੈਗਾ ਖੇਤੀ ਜਿੰਨਾ, ਜਿਹਦੇ 'ਚ ਇੰਨੀ ਜਨਤਾ ਸਮੋਈ ਹੋਵੇ, ਜਿਹੜੀ ਇੰਨੀ ਜਨਤਾ ਨੂੰ ਰੁਜ਼ਗਾਰ ਦਿੰਦੀ ਹੋਵੇ। ਔਰ ਇਹ ਇੱਕ ਸਾਲ ਦੇ ਵਿੱਚ 1.2 ਟ੍ਰਿਲੀਅਨ ਡਾਲਰ ਦਾ ਭੋਜਨ ਪੈਦਾ ਕਰਦੀ ਆ। ਇਹ ਨਹੀਂ ਹੈਗਾ ਵੀ ਇਹ ਕੋਈ ਫਾਲਤੂ ਚੀਜ਼ ਆ। 1.2 ਟ੍ਰਿਲੀਅਨ ਡਾਲਰ ਦਾ ਭੋਜਨ ਪੈਦਾ ਕਰਦੀ ਆ। ਔਰ ਇੰਡੀਆ ਦੀ GDP ਅਜੇ 4 ਟ੍ਰਿਲੀਅਨ ਡਾਲਰ ਦੀ ਹੋਈ।
4 ਟ੍ਰਿਲੀਅਨ ਡਾਲਰ ਤੋਂ ਘੱਟ ਆ। ਇਹ 5 ਟ੍ਰਿਲੀਅਨ ਡਾਲਰ ਦੀ ਕਹਿੰਦੇ ਸੀ ਕਿ ਅਸੀਂ ਸ਼ਾਇਦ 25 ਤੱਕ ਬਣਾ ਦਿਆਂਗੇ, ਹੁਣ ਕਹਿ ਰਹੇ ਨੇ ਸ਼ਾਇਦ 27 ਚ ਵੀ ਨਾ ਬਣੇ, 27 ਤੱਕ ਵੀ ਨਾ ਬਣੇ, ਸ਼ਾਇਦ 30 ਤੱਕ ਵਗ ਜੇ। ਅਗਰ ਇਹੀ ਹਾਲ ਰਿਹਾ ਤਾਂ ਇਹ ਘਟੂਗੀ, ਵੱਧਦੀ ਨਹੀਂ, ਕਿਉਂਕਿ FDI ਤਾਂ ਸਾਰੀ ਦੀ ਸਾਰੀ ਜਾ ਰਹੀ ਆ। ਪਿਛਲੇ 10 ਦਿਨ ਚ ਦੇਖੋ ਤੁਸੀਂ ਕਿ ਸ਼ੇਅਰ ਬਾਜ਼ਾਰ ਦਾ ਇੰਡੀਆ ਦਾ ਕਿਆ ਹਾਲ ਹੋਇਆ। ਕਿਉਂ ਹੋਇਆ? ਕਿਉਂਕਿ ਜਿਹੜੀ ਫੋਰਨ ਇਨਵੈਸਟਮੈਂਟ ਸੀ ਡਿਵੈਲਪਮੈਂਟ ਲਈ, ਉਹ ਲੋਕ ਤਾਂ ਲਿਜਾ ਰਹੇ ਨੇ ਆਪਣੀ, ਉਹਨਾਂ ਨੂੰ ਇੰਡੀਆ ਦੇ ਵਿੱਚ ਮਾਹੌਲ ਹੀ ਨਹੀਂ ਲੱਗ ਰਿਹਾ ਸਹੀ ਤਰੀਕੇ ਦਾ, ਕਿਉਂਕਿ ਇੰਡੀਆ ਤਾਂ ਹਿੰਦੂ ਮੁਸਲਮਾਨ ਕਰਨ ਤੇ ਲੱਗਿਆ ਹੋਇਆ। ਇੰਡੀਆ ਤਾਂ ਤੁਸੀਂ ਇਹ ਦੇਖੋ, ਪਾਰਲੀਮੈਂਟ ਦੇ ਵਿੱਚ ਸਰਕਾਰ ਇਹ ਦੱਸਣ ਲਈ ਤਿਆਰ ਨਹੀਂ ਕਿ ਕੁੰਭ ਤੇ ਬੰਦੇ ਕਿੰਨੇ ਮਰ ਗਏ। ਇਹ ਕਿੱਡੀ ਕੁ ਵੱਡੀ ਗੱਲ ਆ, ਬੰਦੇ ਮਰ ਗਏ, ਭਗਦੜ ਹੋਊਗੀ, ਘੱਟੋ ਘੱਟ ਸਰਕਾਰ ਪਾਰਲੀਮੈਂਟ ਨੂੰ ਤਾਂ ਦੱਸਦੇ ਵੀ ਇੰਨੇ ਨੇ ਯਾਰ ਮਰਨ ਵਾਲੇ। ਕਹਿੰਦੇ ਨਹੀਂ ਦੱਸਦੇ, ਨਹੀਂ ਦੱਸੇ ਅੱਜ ਤੱਕ, ਨਾ ਦੱਸਣ। ਆ ਜਿਹੜੀ ਪਰਸੋਂ ਨਵੀਂ ਦਿੱਲੀ ਘਟਨਾ ਵਾਪਰੀ ਆ, ਉਹਦੇ 'ਚ ਤਾਂ ਲੋਕਾਂ ਦੇ ਸਾਹਮਣੇ ਮਰੇ ਉਹ 18 ਬੰਦੇ, ਇੱਕ ਪੌੜੀ ਤੋਂ ਹੀ ਮਰ ਗਏ ਯਾਰ, ਕੋਈ ਗੱਲ ਨਾ ਬਾਤ ਨਾ। ਇਹ ਤਾਂ ਦੁਨੀਆ ਨੂੰ ਹੀ ਮਾਰ ਦੇਣਗੇ। ਇਸ ਕਰਕੇ ਇਹਨਾਂ ਗੱਲਾਂ ਤੇ ਕੰਮ ਕਰਨ ਦੀ ਲੋੜ ਆ। ਲਾਸਟ ਤੇ ਮੈਂ ਇੱਕ ਪੁਆਇੰਟ ਜਿਹੜਾ ਕਹਿਣਾ ਚਾਹੁੰਦਾ, ਉਹ ਇਹੀ ਕਹਿਣਾ ਚਾਹੁੰਦਾ ਕਿ ਕਈਆਂ ਨੂੰ ਇਹ ਲੱਗਦਾ ਵੀ ਇਹਨਾਂ ਨੂੰ ਰਾਜਨੀਤੀ ਹੁਣ ਯਾਦ ਆਈ ਆ। ਅਸੀਂ ਜਦੋਂ 2002 ਦੇ ਵਿੱਚ ਕੁਦਰਤ ਮਾਨਵ ਕੇਂਦਰਿਤ ਲੋਕ ਲਹਿਰ ਬਣਾਈ ਆ, ਤਾਂ ਅਸੀਂ ਕਿਹਾ ਸੀ ਕਿ ਜਿਹੜਾ ਸਾਡਾ ਵਿਕਾਸ ਦਾ ਮਾਡਲ ਆ, ਉਹਦੇ ਤਿੰਨ ਪੱਖ ਨੇ। ਉਹਦਾ ਇੱਕ ਆਰਥਿਕ ਪੱਖ ਆ, ਉਹਦਾ ਇੱਕ ਰਾਜਨੀਤਿਕ ਪੱਖ ਆ ਔਰ ਉਹਦਾ ਇੱਕ ਸੱਭਿਆਚਾਰਕ ਪੱਖ ਆ। ਇਹ ਤਿੰਨੇ ਪੱਖ ਮਿਲ ਕੇ ਹੀ ਕੋਈ ਵਿਕਾਸ ਦਾ ਮਾਡਲ ਬਣਦੇ ਨੇ। ਸਾਡਾ ਵਿਰੋਧ ਰਾਜਨੀਤੀ ਬਾਰੇ ਚ ਸਿਰਫ ਇਹ ਆ ਕਿ ਜਿਹੜੇ ਲੋਕਾਂ ਨੂੰ ਇਹ ਲੱਗਦਾ ਕਿ ਜੇ ਰਾਜਨੀਤੀ ਬਦਲ ਜੂ, ਸਾਰਾ ਕੁਝ ਬਦਲ ਜੂ, ਅਸੀਂ ਕਹਿੰਦੇ ਕੁਝ ਨਹੀਂ ਬਦਲਦਾ। ਕੱਲੀ ਚੀਜ਼ ਬਦਲਣ ਨਾਲ ਕੁਝ ਨਹੀਂ ਬਦਲੇਗਾ। ਕੱਲੀ ਰਾਜਨੀਤੀ ਬਦਲੋ, ਚਾਈਨਾ ਦੇ ਵਿੱਚ ਵੀ ਬਦਲੀ, ਰਸ਼ੀਆ ਦੇ ਵਿੱਚ ਵੀ ਬਦਲੀ, ਕੁਝ ਬਦਲਿਆ? 19 ਅਰਬਪਤੀ ਉੱਥੇ ਨੇ। ਉੱਥੇ ਰਾਜਨੀਤੀ ਤਾਂ ਬਦਲ ਹੀ ਗਈ ਨਾ, ਉੱਥੇ ਵਿਕਾਸ ਦਾ ਉਹ ਇੱਕ ਮਾਡਲ ਵੀ ਆਪਦਾ ਤਰੀਕੇ ਦਾ ਨਵਾਂ ਲੈ ਕੇ ਆਏ, ਪਰ ਬਦਲੀ ਉਹਨਾਂ ਨੇ ਕੱਲੀ ਰਾਜਨੀਤੀ ਹੋਈ। ਇਸ ਕਰਕੇ ਸਾਨੂੰ ਇਹ ਲੱਗਦਾ ਵੀ ਜਿੰਨਾ ਚਿਰ ਅਸੀਂ ਤਿੰਨੇ ਚੀਜ਼ਾਂ ਨੂੰ ਨਹੀਂ ਬਦਲਦੇ, ਔਰ ਰਾਜਨੀਤੀ ਵੀ ਉਹ ਜਿਹਦੇ ਚ ਪਾਰਟੀਆਂ ਇੰਪਾਵਰ ਹੋਣ। ਅਸੀਂ ਉਦੋਂ ਹੀ ਕਿਹਾ ਸੀ ਕਿ ਹੁਣ ਪਾਰਟੀਆਂ ਰੈਲੇਵੈਂਟ ਨਹੀਂ ਰਹੀਆਂ, ਪਾਰਟੀਆਂ ਰਾਹੀਂ ਲੋਕਾਂ ਦਾ ਸੁਧਾਰ ਨਹੀਂ ਹੋ ਸਕਦਾ। ਪੰਜਾਬ ਵਾਲਿਆਂ ਨੇ ਤਾਂ ਕਰਕੇ ਦੇਖ ਲਿਆ ਤਜਰਬਾ, 92 ਬਣਾ ਕੇ ਦੇਖ ਲਏ ਸੀ। ਕੱਲ੍ਹ ਉੱਥੇ ਜਿਹੜੇ ਜਵਾਕ ਆਏ ਨੇ ਰਾਤ ਨੂੰ 11:30 ਵਜੇ ਡਿੱਗਦੇ ਪੈਂਦੇ ਹੱਥਕੜੀਆਂ ਵਾਲੇ, ਕੋਈ ਸਾਡਾ ਮਿਨਿਸਟਰ ਉਹਨਾਂ ਨੂੰ ਲੈਣ ਤੱਕ ਨਹੀਂ ਗਿਆ। ਸਿਰਫ ਪੁਲਿਸ ਦੇਖਦੀ ਆ। ਪੁਲਿਸ ਕਿਉਂ ਜਾਂਦੀ ਆ? ਪੁਲਿਸ ਕੋਈ ਉਹਨਾਂ ਨੂੰ ਘਰੇ ਭੇਜਣ ਦੀ ਮਾਰੀ ਨਹੀਂ ਜਾਂਦੀ। ਪੁਲਿਸ ਜਾਂਦੀ ਆ ਕਿ ਉਹਨਾਂ ਦਾ ਪਹਿਲਾਂ ਰਿਕਾਰਡ ਚੈੱਕ ਕਰਦੇ ਨੇ ਵੀ ਇਹਨਾਂ ਤੇ ਕੋਈ ਪਰਚਾ ਤਾਂ ਨਹੀਂ ਹੈਗਾ, ਜਿਵੇਂ ਉਹ ਰਾਜਪੁਰੇ ਵਾਲੇ ਦੋ ਜਣੇ ਫੜ ਕੇ ਉੱਥੇ ਹੀ ਅੰਦਰ ਕਰਤੇ। ਉਹ ਉਹਨਾਂ ਦਾ ਰਿਕਾਰਡ ਚੈੱਕ ਕਰਨ ਜਾਂਦੇ ਨੇ, ਨਾ ਕਿ ਉਹਨਾਂ ਨੂੰ ਘਰ ਛੱਡਣ ਲਈ ਉਹਨਾਂ ਕੋਲ ਕੋਈ ਗੱਡੀਆਂ ਮੁਹੱਈਆ ਕਰਨ ਜਾਂਦੇ ਨੇਗੇ। ਇਸ ਕਰਕੇ ਜੇ ਤੁਸੀਂ ਕਹੋ ਕਿ ਅੱਜ ਪਾਰਟੀਆਂ ਕੋਈ ਸੁਧਾਰ ਕਰਨਗੀਆਂ, ਪਾਰਟੀਆਂ ਸੁਧਾਰ ਨਹੀਂ ਕਰਨਗੀਆਂ। ਸੁਧਾਰ ਕਰਨ ਲਈ ਤੁਹਾਨੂੰ ਇੱਕ ਏਜੰਡੇ ਦੀ ਲੋੜ ਆ, ਤੁਹਾਨੂੰ ਇੱਕ ਵਿਕਾਸ ਦੇ ਨਵੇਂ ਮਾਡਲ ਦੀ ਲੋੜ ਆ। ਉਸ ਵਿਕਾਸ ਦੇ ਮਾਡਲ ਤੇ ਚੱਲ ਕੇ ਅਸੀਂ ਨਵਾਂ ਸੁਧਾਰ ਕਰ ਸਕਦੇ ਹਾਂ। ਜਿਹੜਾ ਕੋਈ ਸੁਪਨਾ ਸੀਤਲ ਸਾਹਿਬ ਹੋਰਾਂ ਨੇ ਸਿਰਜਿਆ, ਉਹ ਸੁਪਨੇ ਨੂੰ ਸਾਕਾਰ ਕਰ ਸਕਦੇ ਹਾਂ। ਸੋ ਤੁਸੀਂ ਸਾਰੇ ਆਏ, ਅੱਜ ਦੀ ਇਸ ਡਿਬੇਟ ਦੇ ਵਿੱਚ ਹਿੱਸਾ ਲਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਆਖਰ ਦੇ ਵਿੱਚ ਧੰਨਵਾਦ ਕਰਨਗੇ ਡਾਕਟਰ ਰਣਜੀਤ ਸਿੰਘ ਜੀ ਕਾਲਾਬੂਲਾ, ਸਰਪੰਚ ਸਾਹਿਬ, ਉਹ ਸਾਰਿਆਂ ਦਾ ਧੰਨਵਾਦ ਕਰਨਗੇ, ਆਈਆਂ ਸੰਗਤਾਂ ਦਾ। ਰਣਜੀਤ ਸਿੰਘ।
ਕੁਦਰਤ ਮਾਨਵ ਕੇਂਦਰਤ ਨੌ ਲਹਿਰ ਦੀ ਇਲਾਕਾ ਕਮੇਟੀ ਵੱਲੋਂ ਆਪ ਜੀ ਸਾਰਿਆਂ ਨੂੰ ਅਸੀਂ ਨਿਮਾਣਾ ਜਿਹਾ ਯਤਨ ਕਰਕੇ ਸੱਦਾ ਦਿੱਤਾ। ਤੁਸੀਂ ਸੂਝਵਾਨ ਬੁਲਾਰਿਆਂ ਦੇ ਰੂਪ ਵਿੱਚ, ਵਿਦਵਾਨਾਂ ਦੇ ਰੂਪ ਵਿੱਚ ਸਾਡੇ ਇਸ ਸੱਦੇ ਨੂੰ ਕਬੂਲ ਕਰਦੇ ਹੋਏ ਸ਼ੋਭਾ ਵਧਾਈ ਹੈ, ਗਿਆਨ ਦੇ ਵਿੱਚ ਵਾਧਾ ਕੀਤਾ ਹੈ। ਸ਼ੀਤਲ ਸਾਹਿਬ ਦੀ ਜ਼ਿੰਦਗੀ ਦੇ ਬਾਰੇ ਗੱਲਾਂ ਕੀਤੀਆਂ ਹਨ ਅਤੇ ਉਹਨਾਂ ਦੇ ਮਿਸ਼ਨ ਨੂੰ ਪ੍ਰਗਟਾਏ ਹੋਏ ਵਿਚਾਰਾਂ ਨੂੰ ਅੱਗੇ ਵਧਾਇਆ ਹੈ। ਭੋਪਾਲ ਸਾਹਿਬ ਦੀਆਂ ਗੱਲਾਂ ਨੂੰ ਸੁਣਿਆ ਹੈ। ਤੁਸੀਂ ਸਾਰੇ ਵਿਦਵਾਨ ਸੱਜਣਾਂ ਨੇ ਆਪੋ ਆਪਣੇ ਵਿਚਾਰ ਰੱਖੇ ਹਨ। ਸੋ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਹਰ ਸਾਲ ਅਸੀਂ ਇਸ ਤਰ੍ਹਾਂ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਟ ਕਰਦੇ ਰਹਾਂਗੇ ਤੇ ਇਹਨਾਂ ਵਿਚਾਰਾਂ ਨੂੰ ਅੱਗੇ ਲਿਜਾਂਦੇ ਰਹਾਂਗੇ। ਤੁਸੀਂ ਸਾਡਾ ਸਾਥ ਦਿੰਦੇ ਰਹੋ, ਅਸੀਂ ਇਹ ਯਤਨ ਕਰਦੇ ਰਹਾਂਗੇ। ਸੋ ਤੁਹਾਡਾ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਸੱਜਣਾਂ ਦਾ, ਦੋਸਤਾਂ ਦਾ, ਮਿੱਤਰਾਂ ਦਾ, ਭੈਣਾਂ ਦਾ, ਸਾਰੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਅਸੀਂ ਲੰਗਰ ਤਿਆਰ ਕੀਤਾ ਹੈ, ਉੱਪਰਲੇ ਪਾਸੇ ਸਾਰਿਆਂ ਨੇ ਲੰਗਰ ਪਾਣੀ ਛਕ ਕੇ ਜਾਣ ਦੀ ਖੇਚਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਹਿੰਦੇ ਨਾ।